السلام علیکم ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। Rajvir Jawanda ਨੂੰ ਲੈ ਕੇ ਇੱਕ ਬਹੁਤ ਹੀ ਰਾਹਤ ਵਾਲੀ ਤੇ ਬਹੁਤ ਹੀ ਖੁਸ਼ੀ ਵਾਲੀ ਖਬਰ ਸਾਹਮਣੇ ਆਈ ਹੈ। ਉਹਨਾਂ ਦੇ ਜਿਹੜੇ ਚਾਹਣ ਵਾਲੇ ਆ, ਉਹਨਾਂ ਵਾਸਤੇ ਖਬਰ ਬਹੁਤ ਹੀ ਜ਼ਿਆਦਾ ਅਹਿਮ ਹੈ, ਕਿਉਂਕਿ ਇਹਦੇ ਵਿੱਚ ਇੱਕ ਐਸੇ ਡਾਕਟਰ ਦੇ ਬਾਰੇ ਆਪਾਂ ਅੱਜ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ, ਜਿਹੜੇ ਕਹਿੰਦੇ ਪਏ ਹੈ ਕਿ ਮੈਂ Rajvir Jawanda ਨੂੰ ਬਿਲਕੁਲ ਠੀਕ ਕਰ ਸਕਣਾ ਵਾਂ। ਉਹਨਾਂ ਦੇ ਦਿਮਾਗ ਦੀ ਕੋਈ ਨਸ ਦੱਬੀ ਪਈ ਹੈ ਤੇ ਮੈਂ ਦਵਾਈ ਦਾਂਗਾ, ਉਸ ਦਵਾਈ ਦੇ ਅਸਰ ਦੇ ਨਾਲ ਹੋ ਸਕਦਾ ਉਹ 2 ਘੰਟਿਆਂ ਦੇ ਵਿੱਚ ਜਾਂ ਫਿਰ 12 ਘੰਟਿਆਂ ਦੇ ਅੰਦਰ ਅੰਦਰ ਬਿਲਕੁਲ ਠੀਕ ਹੋ ਜਾਣਗੇ। ਤੇ ਇਹ ਡਾਕਟਰ ਕੌਣ ਨੇ, ਐਡਾ ਵੱਡਾ ਜਿਹੜਾ ਦਾਅਵਾ ਕਰਨ ਦੇ Rajvir Jawanda ਨੂੰ ਸਹੀ ਕਰਨ ਦਾ? ਆਖਰ ਅਗਰ ਵਾਕਈ ਉਹਨਾਂ ਕੋਲ ਕੋਈ ਇਸ ਤਰ੍ਹਾਂ ਦੀ ਦਵਾ ਹੈ ਤੇ ਉਹ ਉਸ ਡਾਕਟਰ ਨੂੰ ਵੀ ਅਜ਼ਮਾਉਣਾ ਚਾਹੀਦਾ ਵਾ। ਬਹਰਹਾਲ ਉਹ ਡਾਕਟਰ ਕਿਹੜੇ ਨੇ, ਇਹ ਗੱਲ ਕਿਉਂ ਕਰਨ ਦੇ, ਆਪਾਂ ਅੱਜ ਦੀ ਵੀਡੀਓ 'ਚ ਜਾਣਦੇ ਹਾਂ। ਪਹਿਲਾਂ ਆਪਾਂ ਚੱਲ ਕੇ ਦੇਖ ਲੈਣੇ ਵੀਡੀਓ, ਫਿਰ ਕਰਨੇ ਇਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ Rajvir Jawanda ਨੂੰ ਲੈ ਕੇ ਫੇਰ ਤੋਂ ਯਾਨੀ ਇੱਕ ਬਹੁਤ ਵੱਡੀ ਖੁਸ਼ਖਬਰੀ ਦੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਜਿੱਥੇ ਪੂਰੇ ਪੰਜਾਬ ਭਰ ਦੇ ਵਿੱਚ, ਮੁਲਕਾਂ ਦੇ ਵਿੱਚ Rajvir Jawanda ਦੇ ਲਈ ਲੰਗਰ ਲਾਏ ਜਾ ਰਹੇ ਸੀ, ਅਰਦਾਸਾਂ ਕੀਤੀਆਂ ਜਾ ਰਹੀਆਂ ਸੀ, ਬਹੁਤ ਸਾਰਾ ਯਤਨ ਡਾਕਟਰਾਂ ਵੱਲੋਂ ਵੀ ਕੀਤਾ ਜਾ ਰਿਹਾ ਸੀ, ਪਰ ਇੱਕ ਐਸੇ ਡਾਕਟਰ ਜਿਹੜੇ ਕਿ ਡਾਕਟਰ ਦੇ ਰੂਪ ਦੇ ਵਿੱਚ ਕਹਿੰਦੇ ਜੀ ਪ੍ਰਮਾਤਮਾ ਬੌੜ ਗਏ ਨੇ। ਹੁਣ ਭਾਵੇਂ ਇਹਨੂੰ ਅਰਦਾਸਾਂ ਦੇ ਨਾਲ ਜੋੜ ਲਓ, ਚਾਹੇ ਇਹਨੂੰ ਕਿਸੇ ਮਰਜ਼ੀ ਗੱਲ ਦੇ ਨਾਲ ਜੋੜ ਲਓ, ਪਰ ਜਿਹੜਾ Rajvir Jawanda ਬੜੇ ਲੰਮੇ ਸਮੇਂ ਤੋਂ, ਯਾਨੀ 8-10 ਦਿਨ ਹੋ ਗਏ ਨੇ, ਬਹੁਤ ਲੰਮਾ ਸਮਾਂ ਹੋ ਗਿਆ, ਵੈਂਟੀਲੇਟਰ ਤੇ ਸੀਗੇ। ਤਾਂ ਡਾਕਟਰਾਂ ਵੱਲੋਂ ਕਿਹਾ ਜਾ ਰਿਹਾ ਸੀ, ਕਹਿੰਦੇ ਜੀ ਬ੍ਰੇਨ ਡੈੱਡ ਹੈ, Rajvir Jawanda ਦੀ ਕੰਡੀਸ਼ਨ ਬਹੁਤ ਮਾੜੀ ਹੈ। ਤਾਂ ਹੁਣ ਇੱਕ ਬਹੁਤ ਵੱਡਾ ਚਮਤਕਾਰ, ਜਿਹੜਾ ਕਿ ਮੈਂ ਤੁਹਾਡੇ ਸਾਹਮਣੇ ਇੱਕ ਵੀਡੀਓ ਦੇ ਜ਼ਰੀਏ ਮੈਂ ਤੁਹਾਨੂੰ ਇੱਕ ਪ੍ਰੂਫ ਦੇ ਆਧਾਰ ਦੇ ਉੱਤੇ ਉਹ ਵੀਡੀਓ ਦਿਖਾਉਣ ਜਾ ਰਿਹਾ। ਯਾਨੀ ਪੰਜਾਬ ਦੇ ਅੰਦਰ ਇੱਕ ਸਾਡੇ ਹੀ ਪੰਜਾਬ ਦੇ ਨੌਜਵਾਨ ਡਾਕਟਰ, ਜਿਨ੍ਹਾਂ ਦਾ ਇੱਕ ਬਹੁਤ ਵੱਡਾ ਮੁਕਾਮ ਹਾਸਲ ਕੀਤਾ, ਉਸ ਤੋਂ ਬਾਅਦ ਉਹਨਾਂ ਦਾ ਇੱਕ ਐਸਾ ਐਕਸਪੀਰੀਅੰਸ ਕਹਿ ਲਓ, ਚਾਹੇ ਉਹਨਾਂ ਦੀ ਟੈਕਨੀਕ ਕਹਿ ਲਓ, ਯਾਨੀ ਐਸੀ ਨੌਲੇਜ ਉਹਨਾਂ ਦੇ ਕੋਲ ਪਈ ਸੀ ਜਿਹੜੀ Rajvir Jawanda ਦੇ ਲਈ ਇੱਕ ਜ਼ਿੰਦਗੀ ਦੇਣ ਦਾ ਕੰਮ ਕਰ ਗਈ ਹੈ। ਔਰ ਹੁਣ ਪੰਜਾਬ ਦੇ ਅੰਦਰ ਜਿੰਨੇ ਵੀ ਸਾਡੇ ਪੰਜਾਬ ਦੇ ਵਿੱਚੋਂ ਫੈਨ ਨੇ ਜਾਂ ਮੁਲਕਾਂ ਤੱਕ ਸਾਡੇ ਉਹਨੂੰ ਚਾਹਣ ਵਾਲੇ ਨੇ ਜਾਂ ਨਹੀਂ ਵੀ ਚਾਹਣ ਵਾਲੇ, ਅਕਸਰ ਪੂਰੇ ਪੰਜਾਬ ਦੇ ਲੋਕ ਜਾਂ ਮੁਲਕਾਂ ਦੇ ਵਿੱਚੋਂ ਕਹਿ ਲਓ ਕਿ ਭਾਈ Rajvir Jawanda ਦੇ ਹੱਕ ਦੇ ਵਿੱਚ ਪੂਰਾ ਪੰਜਾਬ ਆ ਗਿਆ ਸੀ। ਕਹਿੰਦੇ ਜੀ Rajvir Jawanda ਫੇਰ ਤੋਂ ਬਿਸਤਰ ਤੋਂ ਖੜੇ ਹੋ ਜਾਣ ਤੇ ਆਪਣੇ ਘਰ ਦੇ ਵਿੱਚ ਤਾਂ ਕਮ ਸੇ ਕਮ ਨਾ ਗਾਉਣ ਤਾਂ ਆਪਣੇ ਘਰ ਦੇ ਵਿੱਚ ਵਾਪਸੀ ਕਰ ਲੈਣ, ਕਿਉਂਕਿ ਦੋ ਬੱਚੇ ਛੋਟੇ ਛੋਟੇ Rajvir Jawanda ਦੇ ਵੀ ਹੈਗੇ ਨੇ। ਤਾਂ ਹੁਣ ਜਿਹੜੇ ਡਾਕਟਰ ਨੇ ਜ਼ਿੰਮੇਵਾਰੀ ਲੈ ਲਈ ਹੈ ਕਿ Rajvir Jawanda ਫੇਰ ਤੋਂ ਯਾਨੀ 9 ਬਰ 9। ਉਸ ਤੋਂ ਬਾਅਦ ਉਹ ਤਾਂ ਇੰਨਾ ਦਾਅਵਾ ਕਰ ਚੁੱਕੇ ਨੇ, ਕਹਿੰਦੇ ਜੀ ਉਹ ਫੇਰ ਤੋਂ ਗਾਉਣ ਵੀ ਲੱਗ ਸਕਦੇ ਨੇ। ਯਾਨੀ ਪੰਜਾਬ ਦੇ ਲੋਕਾਂ ਨੂੰ ਉਮੀਦ ਤਾਂ ਇਹੀ ਹੈ ਕਿ ਰਾਜਵੀਰ ਜਵੰਦਾ ਖੜੇ ਹੀ ਹੋ ਜਾਣ, ਚਾਹੇ ਨਾ ਗਾਉਣ। ਪਰ ਇਹਨਾਂ ਦਾ ਦਾਅਵਾ ਕੀ ਹੈ ਠੀਕ ਕਰਨ ਦਾ, ਬੜੇ ਧਿਆਨ ਦੇ ਨਾਲ ਸੁਣਿਓ। ਉਸ ਤੋਂ ਬਾਅਦ ਸਾਡੀ ਵੀ ਅਪੀਲ ਹੈ ਕਿ ਪੰਜਾਬ ਦੇ ਬੱਚੇ ਬੱਚੇ ਤੱਕ ਇਹ ਵੀਡੀਓ ਜਾਣੀ ਚਾਹੀਦੀ ਹੈ, ਕਿਉਂਕਿ ਇਹਨਾਂ ਨੇ ਇੱਕ ਅਪੀਲ ਕੀਤੀ ਹੈ, ਕਹਿੰਦੇ ਜੀ ਰਾਜਵੀਰ ਜਵੰਦਾ ਦੇ ਮਾਤਾ ਪਿਤਾ ਤੱਕ ਮੇਰਾ ਸੰਦੇਸ਼ਾ ਜ਼ਰੂਰ ਪਹੁੰਚਾ ਦਿਓ। ਸੁਣੋ।
12 ਘੰਟੇ ਤੋਂ ਲੈ ਕੇ 72 ਘੰਟੇ ਦੇ ਵਿੱਚ ਵਿੱਚ ਹੀ ਬੋਡੀ ਨੂੰ ਇੰਪਰੂਵਮੈਂਟ ਮਿਲ ਜਾਣੀ। ਹੋ ਸਕਦਾ ਉਹਨੂੰ ਕੋਈ 2 ਘੰਟੇ 'ਚ ਹੀ ਹੋਸ਼ ਆ। ਰਾਜਵੀਰ ਜਵੰਦੇ ਦੇ ਆ ਵੀ ਇਹਦਾ ਬ੍ਰੇਨ ਦਾ ਆਖ ਰਹੇ ਡਾਕਟਰ ਵੀ ਬ੍ਰੇਨ ਦਾ ਇਹਦਾ ਸਰਕਲ ਬਿਲਕੁਲ ਡੈੱਡ ਹੈ, ਬ੍ਰੇਨ ਨੂੰ ਖੂਨ ਦੀ ਸਪਲਾਈ ਨਹੀਂ ਹੋ ਰਹੀ। ਜੇਕਰ ਉਹਨਾਂ ਦੇ ਸੱਜੇ ਪੈਰ ਦੇ ਅੰਗੂਠੇ ਦੇ ਨਿਚਲੇ ਪਾਸੇ ਕੁਝ ਸੈਕਿੰਡ ਲਈ ਦਿਨ ਦੇ ਵਿੱਚ 5 ਤੋਂ 10 ਵਾਰੀ ਪ੍ਰੈਸ਼ਰ ਦਬਾ ਦਿੱਤਾ ਜਾਵੇ ਤਾਂ ਉਹਦੀ ਠੀਕ ਹੋਣ ਦੇ ਚਾਂਸ 70% ਵੱਧ ਜਾਣਗੇ। ਉਹ ਦਵਾਈ ਦਾ ਮੇਰਾ ਖੁਦ ਦਾ ਤਜਰਬਾ ਹੈ। ਮੈਂ ਪੰਜ ਛੇ ਐਕਸੀਡੈਂਟ ਕੇਸ ਜੋ ਮੇਰੇ ਅੱਖਾਂ ਦੇ ਸਾਹਮਣੇ ਹੋਏ ਸਨ, ਉਹਨਾਂ ਤੇ ਮੈਂ ਵਰਤੀ ਸੀ ਤੇ ਉਹਦੇ ਤੇ ਮੈਨੂੰ 1-2 ਮਿੰਟ ਬਾਅਦ ਹੀ ਰਿਜ਼ਲਟ ਮਿਲਿਆ ਸੀ ਕਿ ਬੇਹੋਸ਼ ਹੋਏ ਹੋਏ ਮਰੀਜ਼ ਜਿਹੜੇ ਸੀ ਉਸ ਵਕਤ ਹੀ ਉੱਠ ਕੇ ਬਹਿ ਗਏ ਸੀ।
ਤੁਹਾਨੂੰ ਕੀ ਲੱਗਦਾ, ਜਿਹੜੇ ਰਾਜਵੀਰ ਜਵੰਦਾ ਜੀ ਦੇ ਸਿਰ ਦੇ ਵਿੱਚ ਸੱਟ ਵੱਜੀ, ਉਹ ਕਿਵੇਂ ਠੀਕ ਹੋ ਸਕਦੀ ਹੈ?
ਇਹਦਾ ਜਿਹੜੀ ਰਾਜਵੀਰ ਦੀ ਸੱਟ ਹੈ ਨਾ, ਇਹਦੀ ਮੇਰੀ ਸੋਚ ਦੇ ਮੁਤਲਕ, ਭਾਵੇਂ ਰਿਪੋਰਟਾਂ ਤਾਂ ਮੈਂ ਨਹੀਂ ਦੇਖੀਆਂ, ਨਾ ਹੀ ਮੇਰੇ ਕੋਲ ਰਿਪੋਰਟਾਂ ਆਈਆਂ। ਜੇਕਰ ਮੇਰੇ ਕੋਲ ਰਿਪੋਰਟਾਂ ਆ ਵੀ ਜਾਂਦੀਆਂ ਤਾਂ ਵੀ ਮੈਂ ਦੱਸ ਸਕਦੇ ਸੀ ਆਪਾਂ। ਉਹਦੇ ਕਾਰਨ ਉਹਦੀ ਕੋਈ ਨਾ ਕੋਈ ਨਾੜੀ ਜਿਹੜੀ ਬ੍ਰੇਨ ਨੂੰ ਖੂਨ ਪਹੁੰਚਾਉਣ ਵਾਲੀ, ਉਹ ਦਬਾਈ ਹੋਈ ਹੈ। ਜੀ। ਜਿਵੇਂ ਆਪਾਂ ਪੰਜਾਬੀ ਦੇ ਵਿੱਚ ਕਹਿ ਦਈਏ ਵੀ ਨਾੜੀ ਚਿਪਕੀ ਹੋਈ ਹੈ, ਉਹਦੀ ਠੀਕ ਹੋਣ ਦੇ ਚਾਂਸ 70% ਵੱਧ ਜਾਣਗੇ।
ਤਾਂ ਸੁਣ ਲਿਆ ਪੰਜਾਬ ਵਾਲੇ, ਜਿਵੇਂ ਕਿ ਰਾਜਵੀਰ ਜਵੰਦਾ ਨੂੰ ਠੀਕ ਕਰਨ ਦਾ ਯਾਨੀ ਪੂਰਾ ਪੂਰਾ ਜ਼ਿੰਮੇਵਾਰੀ ਲੈ ਰਹੇ ਨੇ। ਉਹ ਕਹਿੰਦੇ ਕੀ ਨੇ, ਸਾਡੇ ਪੰਜਾਬ ਦੇ ਨੌਜਵਾਨ ਡਾਕਟਰ ਨੇ, ਉਹ ਕਹਿੰਦੇ ਜੀ ਰਾਜਵੀਰ ਜਵੰਦਾ ਦੇ ਜਿਹੜੇ ਇਸ ਵਕਤ ਡਾਕਟਰ ਇਲਾਜ ਕਰ ਰਹੇ ਨੇ, ਕਹਿੰਦੇ ਜੀ ਉਹ ਨਹੀਂ ਮੰਨਣਗੇ ਜੇਕਰ ਮੈਂ ਆਪਣੇ ਤਰੀਕੇ ਦੇ ਨਾਲ ਉਹ ਦਵਾਈ ਦਾ ਇਸਤੇਮਾਲ ਕਰਦਾ। ਇਹਨਾਂ ਨੇ ਕਿਹਾ ਕਿ ਉਹਦੀ ਜੀਭ ਦੇ ਉੱਤੇ ਧਰਨੀ ਹੈ, 2 ਘੰਟਿਆਂ ਦੇ ਅੰਦਰ ਅੰਦਰ ਜਾਂ 12 ਘੰਟਿਆਂ ਦੇ ਅੰਦਰ ਕਹਿੰਦੇ ਜੀ ਉਹਨੂੰ ਹੋਸ਼ ਆ ਜਾਣਾ, ਯਾਨੀ ਦਿਮਾਗ ਦੀ ਜਿਹੜੀ ਸਪਲਾਈ ਹੈ, ਕਹਿੰਦੇ ਜੀ ਉਹਦੀ ਕੋਈ ਨਾ ਕੋਈ ਨਾੜ ਚਿਪਕੀ ਹੋਈ ਹੈ। ਜਿਹੜੀ ਉਹ ਦਵਾਈ ਹੈ ਉਹ ਕਈ ਸਾਰੇ ਮਰੀਜ਼ਾਂ ਤੇ ਕਹਿੰਦੇ ਜੀ ਅਸੀਂ ਇਸਤੇਮਾਲ ਕਰ ਚੁੱਕੇ ਹਾਂ, ਸਾਡਾ ਐਕਸਪੀਰੀਅੰਸ ਹੈ। ਐਸ ਕਰਕੇ ਉਹਨਾਂ ਨੇ ਅਪੀਲ ਵੀ ਕੀਤੀ ਹੈ, ਕਹਿੰਦੇ ਜੀ ਸਾਡੀ ਇਹ ਵੀਡੀਓ, ਸਾਡਾ ਇਹ ਸੰਦੇਸ਼ਾ ਰਾਜਵੀਰ ਜਵੰਦਾ ਦੇ ਕਹਿੰਦੇ ਜੀ ਪਰਿਵਾਰ ਤੱਕ ਤਾਂ ਪਹੁੰਚਾਇਆ ਹੀ ਜਾਵੇ, ਪਰ ਪੰਜਾਬ ਦੇ ਉਹਨਾਂ ਡਾਕਟਰਾਂ ਤੱਕ ਵੀ ਪਹੁੰਚਾਇਆ ਜਾਵੇ। ਹੋ ਸਕਦਾ ਕਹਿੰਦਾ ਮੇਰੀ ਗੱਲ ਨੂੰ ਮੰਨ ਲੈਣ, ਕਿਉਂਕਿ ਉਹ ਡਾਕਟਰ ਮੋਹਾਲੀ ਫੋਰਟਿਸ ਹਸਪਤਾਲ ਦੇ ਨੇ, ਉਹ ਨਹੀਂ ਮੰਨਣਗੇ, ਪਰ ਉਹਨਾਂ ਨੇ ਦਾਅਵਾ ਕਰ ਦਿੱਤਾ। ਇਹ ਵੀਡੀਓ ਵਾਇਰਲ ਹੋ ਚੁੱਕੀ ਹੈ। ਤਾਂ ਪੰਜਾਬ ਦੇ ਸਾਡੇ ਜਿੰਨੇ ਵੀ ਭੈਣ ਭਰਾ, ਚਾਹੇ ਕੋਈ ਰਾਜਵੀਰ ਜਵੰਦਾ ਦਾ ਫੈਨ ਹੈ ਚਾਹੇ ਨਹੀਂ, ਮੈਂ ਵੀ ਚਾਹੂੰਗਾ ਕਿ ਇਹ ਵੀਡੀਓ ਆਪਣੀ ਜਿਹੜੀ ਤੁਹਾਡੇ ਸਾਹਮਣੇ ਮੈਂ ਪੇਸ਼ ਕੀਤੀ ਹੈ, ਪੂਰੀ ਕਹਾਣੀ ਉਹਨਾਂ ਦੇ ਘਰ ਤੱਕ ਤਾਂ ਜਾਣੀ ਚਾਹੀਦੀ ਹੈ। ਤੇ ਉਸ ਭਰਾ ਨੂੰ ਵੀ ਅਪੀਲ ਹੈ, ਜਿਹੜੇ ਡਾਕਟਰ ਨੇ ਇਹ ਵੀਡੀਓ ਦੇ ਵਿੱਚ ਬੋਲਿਆ ਸੀ ਕਿ ਭਾਈ ਮੈਂ ਉਹਨੂੰ ਬਚਾ ਸਕਦਾ, ਤਾਂ ਉਹਨੂੰ ਵੀ ਅਪੀਲ ਹੈ ਕਿ ਜੇਕਰ ਤੁਹਾਡੇ ਕੋਲ ਕੋਈ ਤਜਰਬਾ ਹੈ ਤਾਂ ਤੁਸੀਂ ਮੋਹਾਲੀ ਫੋਰਟਿਸ ਹਸਪਤਾਲ ਦੇ ਵਿੱਚ ਜਾ ਕੇ ਇੱਕ ਵਾਰੀ ਆਪਣੀ ਫਰਿਆਦ ਰੱਖੋ। ਹੋ ਸਕਦਾ ਕਿ ਤੁਹਾਨੂੰ ਵੀ ਮੌਕਾ ਦਿੱਤਾ ਜਾਵੇ, ਕਿਉਂਕਿ ਕੰਡੀਸ਼ਨ ਤਾਂ ਮਾੜੀ ਦੱਸ ਰਹੇ ਸੀ, ਪਰ ਹੁਣ ਜਿਹੜਾ ਮੋੜ ਆ ਨਵਾਂ ਜ਼ਿੰਦਗੀ ਦਾ, ਰਾਜਵੀਰ ਜਵੰਦਾ ਤੇ ਇਹਨੂੰ ਇਸਤੇਮਾਲ ਕਰਨਾ ਚਾਹੀਦਾ। ਪੰਜਾਬ ਦੇ ਲੋਕ ਕਮੈਂਟ ਕਰ ਰਹੇ ਨੇ, ਕਹਿੰਦੇ ਜੀ ਇਸ ਭਰਾ ਨੂੰ ਮੌਕਾ ਮਿਲਣਾ ਚਾਹੀਦਾ, ਕਿਉਂਕਿ ਪੇਸ਼ੇ ਤੋਂ ਡਾਕਟਰ ਆ ਔਰ ਬਹੁਤ ਹੀ ਸੀਨੀਅਰ ਡਾਕਟਰ ਨੇ। ਤਾਂ ਹੁਣ ਰਾਜਵੀਰ ਜਵੰਦਾ ਦਾ ਜੇਕਰ ਕੋਈ ਫੈਨ ਹੈ ਜਾਂ ਕੋਈ ਨਹੀਂ ਵੀ ਹੈ, ਤਾਂ ਭਾਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿੱਤਾ ਜਾਵੇ, ਕਿਉਂਕਿ ਉਹਦੇ ਪਰਿਵਾਰ ਤੱਕ ਕਮ ਸੇ ਕਮ ਇਹ ਵੀਡੀਓ ਪਹੁੰਚੇ, ਤਾਂ ਉਸ ਬੰਦੇ ਦੇ ਨਾਲ ਉਹ ਖੋਜਬੀਨ ਕਰਕੇ ਸੰਪਰਕ ਸਾਧ ਲੈਣ, ਕਿਉਂਕਿ ਉਹਦੀ ਵੀ ਵੀਡੀਓ ਵਾਇਰਲ ਹੋ ਚੁੱਕੀ ਹੈ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ ਡਾਕਟਰ ਸਾਹਿਬ ਕਹਿ ਰਹੇ ਨੇ ਕਿ Rajvir Jawanda ਦਾ ਜਿਹੜਾ ਕੇਸ ਹੈ, ਮੈਨੂੰ ਉਸ ਦੇਖ ਕੇ ਇੰਜ ਲੱਗਦਾ ਕਿ ਉਹਨਾਂ ਦੇ ਦਿਮਾਗ ਦੀ ਕੋਈ ਨਸ ਦਬ ਚੁੱਕੀ ਹੈ, ਜਿਸ ਦਾ ਕਰਕੇ ਉਹਨਾਂ ਦੇ ਦਿਮਾਗ ਤਿੱਕਰ ਪ੍ਰੋਪਰ ਖੂਨ ਨਹੀਂ ਜਾ ਰਿਹਾ, ਆਕਸੀਜਨ ਨਹੀਂ ਜਾ ਰਹੀ, ਜਿਹਦਾ ਕਰਕੇ ਉਹਨਾਂ ਦਾ ਦਿਮਾਗ ਕੰਮ ਨਹੀਂ ਕਰ ਰਿਹਾ। ਤੇ ਉਹ ਕਹਿ ਰਹੇ ਨੇ ਕਿ ਮੇਰੇ ਕੋਲ ਇਸ ਤਰ੍ਹਾਂ ਦੀ ਦਵਾਈ ਹੈ ਜਿਹੜੀ ਉਹਨਾਂ ਦੀ ਜ਼ੁਬਾਨ ਤੇ ਅਗਰ ਰੱਖੀ ਜਾਏ ਤੇ 2 ਘੰਟਿਆਂ ਦੇ ਅੰਦਰ ਅੰਦਰ ਉਹਨਾਂ ਦਾ ਦਿਮਾਗ ਕੰਮ ਕਰਨਾ ਸ਼ੁਰੂ ਹੋ ਜਾਏਗਾ, ਜਾਂ ਜ਼ਿਆਦਾ ਤੋਂ ਜ਼ਿਆਦਾ ਵੀ ਟਾਈਮ ਲੱਗਾ ਤੇ 12 ਘੰਟੇ ਜਾਂ 72 ਘੰਟਿਆਂ ਦੇ ਅੰਦਰ ਅੰਦਰ ਮੇਰੀ ਦਵਾਈ ਅਸਰ ਕਰੇਗੀ ਤੇ ਉਹ ਆਪਣੇ ਪੈਰਾਂ ਤੇ ਖੜੇ ਹੋ ਜਾਣਗੇ, ਆਪਣੀ ਫੈਮਿਲੀ ਦੇ ਵਿੱਚ ਚੱਲ ਜਾਣਗੇ। ਬਲਕਿ ਉਹਨਾਂ ਨੇ ਤੇ ਇਹ ਦਾਅਵਾ ਵੀ ਕਰ ਦਿੱਤਾ ਕਿ ਉਹ ਦੁਬਾਰਾ ਫਿਰ ਗਾ ਵੀ ਸਕਦੇ ਨੇ। ਤੇ ਉਹ ਕਹਿੰਦੇ, ਮੈਂ ਸਿਰਫ ਦਾਅਵਾ ਨਹੀਂ ਕਰ ਰਿਹਾ, ਮੈਂ ਬਕਾਇਦਾ ਪਹਿਲਾਂ ਇੰਜ ਦੇ ਕਈ ਮਰੀਜ਼ ਠੀਕ ਕਰ ਚੁੱਕਿਆ ਵਾਂ, ਮੈਂ ਖਾਲੀ ਦਾਅਵਾ ਨਹੀਂ ਕਰ ਰਿਹਾ। ਰਾਜਵੀਰ ਜਵੰਦਾ ਦੀ ਜ਼ਿੰਦਗੀ ਦੇ ਵਿੱਚ ਇਹ ਡਾਕਟਰ ਤੇ ਫਰਿਸ਼ਤੇ ਹੀ ਬਣ ਕੇ ਆਏ ਆ, ਇੱਕ ਹਿਸਾਬ ਦਾ ਚਮਤਕਾਰ ਹੀ ਹੋ ਗਿਆ, ਕਿਉਂਕਿ ਡਾਕਟਰ ਸਾਹਿਬ ਦੀ ਇਹ ਗੱਲ ਸੁਣ ਕੇ ਉਹਨਾਂ ਦੇ ਜਿਹੜੇ ਫੈਨ ਫਾਲੋਅਰ ਹੈ, ਉਹਨਾਂ ਦੇ ਜਿਹੜੇ ਚਾਹਣ ਵਾਲੇ ਹੈ, ਉਹਨਾਂ ਦੇ ਘਰ ਵਾਲੇ, ਉਹਨਾਂ ਸਾਰਿਆਂ ਦੇ ਦਰਮਿਆਨ ਖੁਸ਼ੀ ਦੀ ਲਹਿਰ ਗੂੰਜ ਉੱਠੀ ਹੈ, ਕਿਉਂਕਿ ਖਬਰ ਸੁਣ ਕੇ ਸਾਰੇ ਹੀ ਬਹੁਤ ਖੁਸ਼ ਹੋਏ ਹੈ ਕਿ ਡਾਕਟਰ ਸਾਹਿਬ ਨੇ ਜਿਹੜਾ ਐਡਾ ਵੱਡਾ ਦਾਅਵਾ ਕੀਤਾ ਕਿ ਉਹ ਦੁਬਾਰਾ ਫੇਰ ਠੀਕ ਹੋ ਸਕਦੇ ਨੇ, ਆਪਣੇ ਪੈਰਾਂ ਤੇ ਖੜੇ ਹੋ ਜਾਣਗੇ ਤੇ ਨਾਲ ਗਾਉਣ ਵੀ ਲੱਗ ਪੈਣਗੇ। ਇਹ ਬੜੀ ਹੀ ਖੁਸ਼ੀ ਵਾਲੀ ਗੱਲ ਹੈ, ਕਿਉਂਕਿ ਉਹਨਾਂ ਦੇ ਰਾਜਵੀਰ ਜਵੰਦਾ ਦੇ ਜਿੰਨੇ ਵੀ ਚਾਹਣ ਵਾਲੇ, ਉਹਨਾਂ ਦੇ ਫੈਨ ਫਾਲੋਅਰ ਹੈ ਦੇਸ਼ ਵਿਦੇਸ਼ ਦੇ ਵਿੱਚ, ਸਾਰੇ ਹੀ ਉਹਨਾਂ ਵਾਸਤੇ ਦਿਲੋਂ ਜਾਨ ਦੇ ਨਾਲ ਅਰਦਾਸਾਂ ਕਰਨ ਡਏ, ਦੁਆਵਾਂ ਕਰਨ ਡਏ ਆ ਕਿ ਉਹ ਦੁਬਾਰਾ ਫੇਰ ਜ਼ਿੰਦਗੀ ਦੀ ਤਰਫ ਲੌਟ ਆਉਣ। ਬਾਕੀ ਵੀਰੋ, ਅੱਜ ਦੀ ਵੀਡੀਓ ਤੁਸੀਂ ਦੇਖੀ ਹੈ, ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਵਾ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।